ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਖਬਰ ਉਹਨਾਂ ਲਈ ਹੈ ਜਿਨ੍ਹਾਂ ਬੱਚਿਆਂ ਦੀ PR ਨਹੀਂ ਹੋ ਰਹੀ ਅਤੇ ਤੁਸੀਂ ਕਿਸੇ ਦੂਸਰੀ ਪ੍ਰੋਵਿੰਸ 'ਚ ਮੂਵ ਹੋਣ ਦਾ ਸੋਚ ਰਹੇ ਹੋ, ਤਾਂ ਠਹਿਰ ਜਾਓ, ਕਿਉਂਕਿ ਜੋ ਖਬਰ ਅਸੀਂ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ, ਉਹ ਤੁਹਾਡੀ ਜ਼ਿੰਦਗੀ ਦੇ ਆਉਣ ਵਾਲੇ ਕਈ ਸਾਲ ਵੇਸਟ ਹੋਣ ਤੋਂ ਬਚਾ ਸਕਦੀ ਹੈ। ਇਸ ਲਈ ਵੀਡੀਓ ਨੂੰ ਐਂਡ ਤੱਕ ਦੇਖੋ। ਕੈਨੇਡਾ ਸਰਕਾਰ ਨੇ ਇੱਕ ਐਸੇ ਸ਼ਹਿਰ ਦਾ ਨਾਮ PR pathways 'ਚ ਐਡ ਕੀਤਾ ਹੈ ਜਿਸ ਦਾ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ। ਇੱਕ ਅਜਿਹਾ ਸ਼ਹਿਰ ਜੋ ਪਹਾੜਾਂ ਦੀ ਗੋਦ ਵਿੱਚ ਵਸਿਆ ਹੋਵੇ, ਜਿੱਥੇ ਸਕੂਨ ਅਤੇ ਸੁੰਦਰਤਾ ਦਾ ਮੇਲ ਹੋਵੇ ਅਤੇ ਸਭ ਤੋਂ ਵੱਡੀ ਗੱਲ, ਜਿੱਥੇ ਪ੍ਰਵਾਸੀਆਂ ਨੂੰ ਖੁੱਲ੍ਹੇ ਦਿਲ ਨਾਲ ਸੱਦਾ ਦਿੱਤਾ ਜਾ ਰਿਹਾ ਹੈ। ਇਹ ਹੈ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਵਿੱਚ ਵਸਿਆ ਰੌਸਲੈਂਡ, ਇੱਕ ਅਜਿਹਾ ਕਸਬਾ ਜੋ ਤੁਹਾਡੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਦਾ ਦਰਵਾਜ਼ਾ ਖੋਲ੍ਹ ਰਿਹਾ ਹੈ। ਸ਼ਾਇਦ ਤੁਸੀਂ ਇਸ ਦਾ ਨਾਂ ਪਹਿਲਾਂ ਨਾ ਸੁਣਿਆ ਹੋਵੇ, ਪਰ ਅੱਜ ਅਸੀਂ ਤੁਹਾਨੂੰ ਇਸ ਦੀ ਹਰ ਗੱਲ ਤੋਂ ਜਾਣੂ ਕਰਵਾਉਣ ਜਾ ਰਹੇ ਹਾਂ। PR ਮਿਲਣ ਤੋਂ ਬਾਅਦ ਤੁਸੀਂ ਇੱਥੇ ਲੌਂਗ ਟਰਮ ਰਹਿਣ ਦਾ ਵੀ ਸੋਚ ਸਕਦੇ ਹੋ, ਜਿਵੇਂ RCIP programme 'ਚ ਕੁਝ ਸ਼ਹਿਰ ਆਉਂਦੇ ਹਨ ਜਿਨ੍ਹਾਂ 'ਚ PR ਛੇਤੀ ਮਿਲਦੀ ਹੈ। ਉਸੇ ਤਰ੍ਹਾਂ ਰੋਸਲੈਂਡ ਸ਼ਹਿਰ 'ਚ ਮੂਵ ਹੋਣ ਤੇ ਤੁਹਾਨੂੰ ਐਕਸਟਰਾ ਪੁਆਇੰਟਸ ਮਿਲਣਗੇ। ਮਤਲਬ ਕਿ ਜਿਨ੍ਹਾਂ ਜਿਨ੍ਹਾਂ ਦੇ ਪੁਆਇੰਟਸ 500 ਤੋਂ ਘੱਟ ਹਨ, ਉਹ ਆਪਣੇ ਪੁਆਇੰਟਸ 'ਚ ਵਾਧਾ ਕਰ ਸਕਦੇ ਹਨ ਅਤੇ ਐਕਸਪ੍ਰੈਸ ਐਂਟਰੀ ਲਈ ਆਪਣਾ ਨਾਮ ਡਰਾਅ ਵਿੱਚ ਪਾ ਸਕਦੇ ਹਨ। ਇਸ ਸ਼ਹਿਰ ਦਾ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ, ਸੋ ਤੁਹਾਡੇ ਕੋਲ ਇੱਕ ਵੱਡਾ ਮੌਕਾ ਹੈ। ਪਿਆਰੇ ਦੋਸਤੋ, ਕੋਈ ਵੀ ਕਦਮ ਚੁੱਕਣ ਤੋਂ ਪਹਿਲਾਂ ਆਪਣੀ ਰਿਸਰਚ ਜ਼ਰੂਰ ਕਰ ਲੈਣਾ, ਕਿਉਂਕਿ ਰੋਜ਼ਲੈਂਡ ਸ਼ਹਿਰ 'ਚ ਨੌਕਰੀ ਲੱਭਣ ਦੇ ਮੌਕੇ ਬਹੁਤ ਘੱਟ ਹਨ। ਨੌਕਰੀ ਤੋਂ ਬਿਨਾਂ ਤੁਸੀਂ PR ਨਹੀਂ ਲੈ ਸਕਦੇ। ਰੌਸਲੈਂਡ ਇੱਕ ਛੋਟਾ ਜਿਹਾ ਕਸਬਾ ਹੈ ਜਿੱਥੇ ਲਗਭਗ 3500 ਲੋਕ ਵਸਦੇ ਹਨ। ਇਹ ਥਾਂ ਇੰਨੀ ਸੁੰਦਰ ਹੈ ਕਿ ਜਿਵੇਂ ਕੁਦਰਤ ਨੇ ਆਪਣੇ ਹੱਥਾਂ ਨਾਲ ਇਸ ਨੂੰ ਸਜਾਇਆ ਹੋਵੇ। ਪਹਾੜ, ਹਰਿਆਲੀ ਅਤੇ ਸ਼ਾਂਤ ਮਾਹੌਲ, ਇਹ ਸਭ ਰੌਸਲੈਂਡ ਨੂੰ ਇੱਕ ਸੁਪਨਿਆਂ ਵਾਲੀ ਥਾਂ ਬਣਾਉਂਦੇ ਹਨ। ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ ਵਿਕਟੋਰੀਆ ਤੋਂ ਇੱਥੇ ਜਾਣਾ ਚਾਹੁੰਦੇ ਹੋ, ਤਾਂ 7 ਘੰਟਿਆਂ ਦੀ ਡਰਾਈਵ ਕਰਨੀ ਪਵੇਗੀ ਅਤੇ ਜੇ ਤੁਸੀਂ ਕੈਨੇਡਾ ਦੀ ਰਾਜਧਾਨੀ ਓਟਵਾ ਤੋਂ ਆ ਰਹੇ ਹੋ, ਤਾਂ 5 ਘੰਟਿਆਂ ਦੀ ਫਲਾਈਟ ਅਤੇ ਫਿਰ ਕੁਝ ਘੰਟਿਆਂ ਦੀ ਡਰਾਈਵ ਨਾਲ ਤੁਸੀਂ ਇਸ ਜਾਦੂਈ ਕਸਬੇ ਵਿੱਚ ਪਹੁੰਚ ਸਕਦੇ ਹੋ। ਤਾਂ ਹੁਣ ਗੱਲ ਕਰੀਏ ਕਿ ਰੌਸਲੈਂਡ ਵਿੱਚ ਪ੍ਰਵਾਸ ਦੇ ਸੁਪਨੇ ਨੂੰ ਸੱਚ ਕਰਨ ਦੇ ਕੀ ਕੀ ਰਾਹ ਹਨ। ਸਭ ਤੋਂ ਪਹਿਲਾਂ ਤੁਸੀਂ ਨੌਕਰੀ ਦੀ ਤਲਾਸ਼ ਕਰ ਸਕਦੇ ਹੋ। ਰੌਸਲੈਂਡ ਵਿੱਚ ਲਗਭਗ ਸਾਰੇ ਪੇਸ਼ਿਆਂ ਦੀ ਮੰਗ ਹੈ, ਚਾਹੇ ਤੁਸੀਂ ਟੈਕਨੀਸ਼ੀਅਨ ਹੋ, ਬਿਜ਼ਨਸਮੈਨ ਹੋ ਜਾਂ ਕੋਈ ਹੋਰ ਹੁਨਰ ਰੱਖਦੇ ਹੋ। ਪਰ ਇਹ ਗੱਲ ਯਾਦ ਰੱਖੋ ਕਿ ਨੌਕਰੀ ਮਿਲਣ ਦੀ ਕੋਈ ਪੱਕੀ ਗਰੰਟੀ ਨਹੀਂ। ਸਹੀ ਮਾਰਗਦਰਸ਼ਨ ਅਤੇ ਸਹੀ ਸਰੋਤਾਂ ਨਾਲ ਤੁਹਾਡੀਆਂ ਸੰਭਾਵਨਾਵਾਂ ਜ਼ਰੂਰ ਵੱਧ ਸਕਦੀਆਂ ਹਨ। ਜੇ ਤੁਸੀਂ ਨੌਕਰੀ ਦੀ ਖੋਜ ਵਿੱਚ ਹੋ, ਤਾਂ ਸੰਪਰਕ ਕਰਕੇ ਸਹੀ ਦਿਸ਼ਾ ਵਿੱਚ ਅੱਗੇ ਵਧ ਸਕਦੇ ਹੋ। ਦੂਜਾ ਰਾਹ ਹੈ ਕਾਰੋਬਾਰ ਸ਼ੁਰੂ ਕਰਨ ਦਾ। ਜੇ ਤੁਸੀਂ ਉੱਦਮੀ ਹੋ ਅਤੇ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਦੀ ਚਾਹਤ ਰੱਖਦੇ ਹੋ, ਤਾਂ ਰੌਸਲੈਂਡ ਤੁਹਾਡੇ ਲਈ ਸੁਨਹਿਰੀ ਮੌਕਾ ਹੈ। ਇੱਥੇ ਕਾਰੋਬਾਰ ਸ਼ੁਰੂ ਕਰਨ ਲਈ ਤੁਹਾਨੂੰ ਕੋਈ ਵੱਡੀ ਰਕਮ ਦੀ ਲੋੜ ਨਹੀਂ, ਸਗੋਂ ਇੱਕ ਸਹੀ ਯੋਜਨਾ ਅਤੇ ਬੈਂਕ ਖਾਤੇ ਦੀ ਜ਼ਰੂਰਤ ਹੈ। ਤੀਜਾ ਵਿਕਲਪ ਹੈ ਪੜ੍ਹਾਈ। ਜੇ ਤੁਸੀਂ ਆਪਣੀ ਸਿੱਖਿਆ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਰੌਸਲੈਂਡ ਜਾਂ ਬ੍ਰਿਟਿਸ਼ ਕੋਲੰਬੀਆ ਦੀਆਂ ਸੰਸਥਾਵਾਂ ਵਿੱਚ ਪੜ੍ਹਾਈ ਦਾ ਮੌਕਾ ਮਿਲ ਸਕਦਾ ਹੈ। ਤੁਹਾਡੇ ਪਰਿਵਾਰ ਦੇ ਆਕਾਰ ਅਤੇ ਸਿੱਖਿਆ ਦੇ ਪਿਛੋਕੜ ਦੇ ਹਿਸਾਬ ਨਾਲ ਵਿਕਲਪ ਵੱਖਰੇ ਹੋ ਸਕਦੇ ਹਨ। ਸਹੀ ਰਾਹ ਚੁਣਨ ਲਈ ਮੁਲਾਂਕਣ ਪ੍ਰਕਿਰਿਆ ਵਿੱਚੋਂ ਲੰਘਣਾ ਜ਼ਰੂਰੀ ਹੈ। ਹੁਣ ਗੱਲ ਕਰੀਏ ਮੌਸਮ ਦੀ। ਰੌਸਲੈਂਡ ਦਾ ਮੌਸਮ ਓਟਵਾ ਅਤੇ ਟੋਰਾਂਟੋ ਨਾਲੋਂ ਕਿਤੇ ਜ਼ਿਆਦਾ ਗਰਮ ਅਤੇ ਸੁਖਾਲਾ ਹੈ। ਪਹਾੜਾਂ ਦੀ ਵਜ੍ਹਾ ਨਾਲ ਇੱਥੇ ਮੌਸਮ ਮਿਲਿਆ-ਜੁਲਿਆ ਹੁੰਦਾ ਹੈ, ਜੋ ਰਹਿਣ ਨੂੰ ਹੋਰ ਵੀ ਆਰਾਮਦਾਇਕ ਬਣਾਉਂਦਾ ਹੈ। ਸਰਦੀਆਂ ਵਿੱਚ ਵੀ ਇਹ ਓਟਵਾ ਵਰਗੀ ਠੰਡ ਨਹੀਂ ਹੁੰਦੀ ਅਤੇ ਗਰਮੀਆਂ ਵਿੱਚ ਸੁਹਾਵਣਾ ਮੌਸਮ ਤੁਹਾਨੂੰ ਕੁਦਰਤ ਦੇ ਨੇੜੇ ਲੈ ਜਾਂਦਾ ਹੈ। ਅਸੀਂ ਸਮਝਦੇ ਹਾਂ ਕਿ ਪ੍ਰਵਾਸ ਦਾ ਸੁਪਨਾ ਵੱਡਾ ਹੁੰਦਾ ਹੈ। ਇਸ ਵਿੱਚ ਸਮਾਂ, ਸਬਰ ਅਤੇ ਸਹੀ ਮਾਰਗਦਰਸ਼ਨ ਦੀ ਲੋੜ ਹੁੰਦੀ ਹੈ। ਰੌਸਲੈਂਡ ਸਿਰਫ ਇੱਕ ਸ਼ਹਿਰ ਨਹੀਂ, ਸਗੋਂ ਇੱਕ ਨਵੀਂ ਸ਼ੁਰੂਆਤ ਦਾ ਵਾਅਦਾ ਹੈ। ਇਹ ਉਹ ਥਾਂ ਹੈ ਜਿੱਥੇ ਤੁਸੀਂ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲ ਸਕਦੇ ਹੋ। ਤਾਂ ਫਿਰ ਇੰਤਜ਼ਾਰ ਕਿਸ ਗੱਲ ਦਾ, ਅਤੇ ਰੌਸਲੈਂਡ ਵਿੱਚ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੋ। ਤੁਹਾਨੂੰ ਸਾਰਿਆਂ ਦਾ ਦਿਲੋਂ ਧੰਨਵਾਦ। ਰੱਬ ਤੁਹਾਡਾ ਭਲਾ ਕਰੇ।